ਯੂਪੀ ਤੇ ਬਿਹਾਰ ਦੇ ਬੱਚਿਆਂ ਨੂੰ ਤੁਸੀਂ ਚੌਥੀ ਪੰਜਵੀਂ ਕਲਾਸ ਤੋਂ ਬਾਅਦ ਪੁੱਛ ਲਓ ਕੀ ਬਣਨਾ ਹੈ, ਉਹ ਕਹੂਗਾ ਮੈਂ ਡੀਸੀ ਬਣਨਾ ਹੈ, ਮੈਂ ਐਸਐਸਪੀ ਬਣਨਾ ਹੈ।
ਕਿਆ ਬਾਤ। ਗੋਲ ਬੜਾ ਕਲੀਅਰ ਹੈ ਉਹਨਾਂ ਦਾ।
They are very clear in their mind ਕਿ ਮੈਂ ਆਹੀ ਬਣਨਾ ਜੀ। ਆਪਣੇ ਬੱਚਿਆਂ ਨੂੰ ਪੁੱਛ ਲਓ ਕੀ ਕਰਨਾ, ਆਪਾਂ ਬਾਹਰ ਜਾਣਾ ਹੈਗਾ।
ਬਿਹਾਰ ਵਰਗਾ ਪਛੜਾ ਇਲਾਕਾ, ਯੂਪੀ ਵਰਗਾ ਪਛੜਾ ਇਲਾਕਾ, ਉਹ ਭਾਈ ਪੰਜਾਬ ਵਰਗਾ ਰੰਗਲਾ ਇਲਾਕਾ ਕਿੱਥੇ ਖੜਾ ਹੈ ਤੇ ਯੂਪੀ ਬਿਹਾਰ ਦੇ ਬੱਚੇ ਆਈਏਐਸ ਬਣ ਰਹੇ ਨੇ, ਡੀਸੀ ਬਣ ਰਹੇ ਨੇ, ਤੁਹਾਡੀ ਸਟੇਟ ਦੇ ਵਿੱਚ ਆ ਕੇ ਰਾਜ ਕਰ ਰਹੇ ਨੇ।
ਬਿਲਕੁਲ।
ਫਿਰ ਇਹ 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 ਪੰਜਾਬ ਦੇ ਲੋਕਾਂ ਦੇ ਸਭ ਤੋਂ ਵੱਡਾ ਮਿਹਣਾ ਨਹੀਂ ਹੈ?
ਆਪਾਂ ਸਰ ਸ਼ੋਸ਼ੇਬਾਜ਼ੀ 'ਚ ਜ਼ਿਆਦਾ ਬਲੀਵ ਕਰਦੇ ਹਾਂ ਪੰਜਾਬੀ। ਉਹ ਅਸੀਂ ਆਏ ਆ ਜੀ, ਅਸੀਂ ਆਏ ਆ, ਅਸੀਂ ਆਏ ਆ। ਆਪਾਂ ਜਦੋਂ ਵੀ ਗੱਲ ਕਰਦੇ ਆ ਨਾ, ਆਪਾਂ ਕਹਿੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵਧੀਆ ਰਾਜ ਸੀ। ਹੁਣ ਆਪਾਂ ਕੀ ਕਰ ਰਹੇ ਹਾਂ? ਬਿਹਾਰ ਵਾਲੇ, ਯੂਪੀ ਵਾਲੇ, ਜੋ ਉਹਨਾਂ ਨੂੰ ਬਿਮਾਰੂ ਸਟੇਟਸ ਆਪਾਂ ਕਹਿ ਦਿੰਦੇ ਆ, ਉਹ ਬਿਮਾਰੂ ਸਟੇਟਸ ਦੇ ਵਿੱਚ ਆ ਕੇ ਬੱਚਾ ਦਿੱਲੀ ਵਿੱਚ ਆ ਕੇ ਬਹੁਤ ਮੁਸ਼ਕਿਲ ਦੇ ਨਾਲ ਪੜ੍ਹਦਾ ਹੈ ਤੇ ਫਿਰ ਉਹਨਾਂ ਵਿੱਚੋਂ ਕੁਝ ਬੱਚੇ ਸਿਲੈਕਸ਼ਨ ਲੈ ਲੈਂਦੇ ਆ। ਆਪਣੇ ਕੋਲ ਤਾਂ ਰੱਬ ਨੇ ਦਿੱਤਾ ਹੋਇਆ ਬਹੁਤ ਕੁਝ ਆ ਪੰਜਾਬੀਆਂ ਕੋਲੇ। ਆਪਾਂ ਕਹਿੰਦੇ ਆ ਆਪਦੇ ਬੱਚੇ ਨੂੰ ਫੋਰ ਐਗਜ਼ਾਮਪਲ ਪੰਜਾਬ ਤੋਂ ਛੱਡ ਕੇ ਜੇ ਉਹਨਾਂ ਕਹਿਣਾ ਹੋਵੇ ਦਿੱਲੀ ਜਾਂ ਪੂਨੇ ਜਾਂ ਮੈਡਰਾਸ ਕਿਤੇ ਸੈੱਟ ਹੋਣਾ, ਆਪਾਂ ਕਹਿੰਦੇ ਪਤਾ ਨਹੀਂ ਯਾਰ ਜਵਾਕ ਕਿਵੇਂ ਸੈੱਟ ਹੋਊਗਾ। ਆਪਾਂ ਆਪਦੇ ਬੱਚਿਆਂ ਨੂੰ ਪੰਜਾਬ ਤੋਂ ਦਿੱਲੀ ਭੇਜਣ ਤੋਂ ਡਰਦੇ ਆ ਤੇ ਪੰਜਾਬ ਤੋਂ ਕੈਨੇਡਾ ਭੇਜਣ ਤੋਂ ਨਹੀਂ ਡਰਦੇ।
ਹਾਂ।